ਕਾਬਲ ਤੋਂ ਚੱਲ ਕੇ ਸੰਗਤ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚਦੀ ਆ ਮੀਰੀ ਪੀਰੀ ਦੇ ਮਾਲਕ guru hargobind sahib ji ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ। ਬੇਸ਼ੱਕ ਇਸ ਸੰਗਤ ਨੇ ਰਾਸਤੇ ਵਿੱਚ ਠਹਿਰਾਅ ਕੀਤਾ ਹੋਊਗਾ, ਪਰ ਅੱਜ ਜਦੋਂ ਇੰਨੇ ਲੰਮੇ ਸਫ਼ਰ ਤੋਂ ਬਾਅਦ ਸੰਗਤ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚੀ ਆ, ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕੀਤੇ ਨੇ, ਤਾਂ ਉਸ ਤੋਂ ਬਾਅਦ ਸੰਗਤ ਨੇ ਲੰਗਰ ਛਕਣ ਦੀ ਇੱਛਾ ਜ਼ਾਹਰ ਕੀਤੀ। ਸਮਾਂ ਹੈ ਰਾਤ ਦਾ। ਗੁਰੂ ਸਾਹਿਬ ਆਪਣੇ ਲਾਂਗਰੀ ਨੂੰ ਆਵਾਜ਼ ਦਿੰਦੇ ਨੇ ਤੇ ਕਹਿੰਦੇ ਨੇ ਕਿ ਇਹ ਸੰਗਤ ਬਹੁਤ ਦੂਰ ਤੋਂ ਚੱਲ ਕੇ ਆਈ ਹੈ ਸਾਨੂੰ ਮਿਲਣ ਵਾਸਤੇ, ਸਾਡੇ ਦਰਸ਼ਨ ਦੀਦਾਰ ਕਰਨ ਵਾਸਤੇ, ਇਸ ਕਰਕੇ ਸੰਗਤ ਨੂੰ ਲੰਗਰ ਛਕਾਇਆ ਜਾਵੇ। ਲਾਂਗਰੀ ਲੰਗਰ ਘਰ ਵਿੱਚ ਜਾਂਦਾ ਤਾਂ ਦੇਖਦਾ ਆ ਕਿ ਉਸ ਵੇਲੇ ਲੰਗਰ ਆ ਸਾਰਾ ਸਮਾਪਤ ਹੋ ਚੁੱਕਾ ਆ, ਇੱਥੋਂ ਤੱਕ ਕਿ ਜਿਹੜੇ ਬਰਤਨ ਆ ਉਹਨਾਂ ਦੀ ਵੀ ਸਾਂਭ ਸੰਭਾਲ ਕਰ ਦਿੱਤੀ ਗਈ ਆ। ਲਾਂਗਰੀ ਵਾਪਸ ਆ ਕੇ ਗੁਰੂ ਸਾਹਿਬ ਨੂੰ ਦੱਸਦਾ ਕਿ ਮਹਾਰਾਜ, ਲੰਗਰ ਤਾਂ ਹੁਣ ਸਮਾਪਤ ਹੋ ਚੁੱਕਾ ਹੈ। ਉਨੀ ਦਿਨੀ ਘਰ ਦੇ ਵਿੱਚ ਗੁਰੂ ਸਾਹਿਬ ਦੀ ਸਭ ਤੋਂ ਲਾਡਲੀ ਧੀ ਬੀਬੀ ਵੀਰੋ ਜੀ ਦਾ ਵਿਆਹ ਰੱਖਿਆ ਹੁੰਦਾ ਆ। ਹੁਣ ਉਹਨਾਂ ਸਮੇਂ 'ਚ ਕੀ ਹੁੰਦਾ ਸੀ ਕਿ ਜਦੋਂ ਘਰ 'ਚ ਵਿਆਹ ਹੁੰਦਾ ਸੀ ਨਾ, ਤਾਂ ਵਿਆਹ ਵਾਲੇ ਦਿਨ, ਬਰਾਤ ਵਾਲੇ ਦਿਨ ਜਿੰਨਾ ਚੀਜ਼ਾਂ ਦੀ ਲੋੜ ਪੈਣੀ ਸੀ ਉਹ ਚੀਜ਼ਾਂ ਵਿਆਹ ਤੋਂ ਪਹਿਲਾਂ ਜਮ੍ਹਾਂ ਕਰ ਲਈਆਂ ਜਾਂਦੀਆਂ ਸੀ, ਤਾਂ ਜੋ ਉਸ ਵੇਲੇ ਕੋਈ ਮੁਸ਼ਕਲ ਨਾ ਆਵੇ। ਤੇ ਇਸ ਦੇ ਚੱਲਦਿਆਂ ਹੀ ਘਰ ਦੇ ਵਿੱਚ ਬਹੁਤ ਸਾਰੀ ਮਠਿਆਈ ਲਿਆ ਕੇ ਰੱਖੀ ਹੁੰਦੀ ਆ, ਤਾਂ ਜੋ ਬਰਾਤ ਦੀ ਆਓ ਭਗਤ ਕੀਤੀ ਜਾ ਸਕੇ, ਉਹਨਾਂ ਦੀ ਸੇਵਾ ਕੀਤੀ ਜਾ ਸਕੇ। ਤੇ ਗੁਰੂ ਸਾਹਿਬ ਕੀ ਕਹਿੰਦੇ ਆ ਕਿ ਮੇਰੀ ਸੰਗਤ ਮੈਨੂੰ ਸਭ ਤੋਂ ਜ਼ਿਆਦਾ ਪਿਆਰੀ ਆ, ਸੰਗਤ ਕਰਕੇ ਹੀ ਮੈਂ ਆ, ਮੇਰੇ ਜਿੰਨੇ ਵੀ ਕਾਰਜ ਹੁੰਦੇ ਆ ਸੰਗਤ ਕਰਕੇ ਸਿਰੇ ਚੜ੍ਹਦੇ ਆ, ਇਸ ਕਰਕੇ ਮੇਰੀ ਸੰਗਤ ਕਿਸੇ ਗੱਲੋਂ ਰਹਿਣੀ ਨਹੀਂ ਚਾਹੀਦੀ। ਗੁਰੂ ਸਾਹਿਬ ਆਪਣੇ ਲਾਂਗਰੀ ਨੂੰ ਹੁਕਮ ਕਰਦੇ ਨੇ ਕਿ ਤੁਸੀਂ ਇੱਕ ਕੰਮ ਕਰੋ, ਜਿਹੜੀ ਮਠਿਆਈ ਆਪਾਂ ਬੀਬੀ ਜੀ ਦੇ ਵਿਆਹ ਵਾਸਤੇ ਰੱਖੀ ਆ ਉਹ ਮਠਿਆਈ ਸੰਗਤ ਨੂੰ ਛਕਾ ਦਿਓ, ਅਸੀਂ ਬਰਾਤ ਵਾਸਤੇ ਹੋਰ ਇੰਤਜ਼ਾਮ ਕਰ ਲਵਾਂਗੇ। ਗੁਰੂ ਸਾਹਿਬ ਦਾ ਹੁਕਮ ਪਾ ਕੇ ਲਾਂਗਰੀ ਗੁਰੂ ਸਾਹਿਬ ਦੇ ਮਹਿਲ ਮਾਤਾ ਦਮੋਦਰੀ ਜੀ ਕੋਲ ਜਾਂਦਾ ਤੇ ਮਠਿਆਈ ਬਾਰੇ ਪੁੱਛਦਾ। ਮਠਿਆਈ ਦੀ ਗੱਲ ਸੁਣਨ ਤੋਂ ਬਾਅਦ ਮਾਤਾ ਦਮੋਦਰੀ ਜੀ ਇਸ ਗੱਲ ਤੇ ਥੋੜ੍ਹਾ ਜਿਹਾ ਇਤਰਾਜ਼ ਜਤਾਉਂਦੇ ਨੇ ਕਿ ਉਹ ਮਠਿਆਈ ਜਿਹੜੀ ਆ ਬਰਾਤ ਦੀ ਸੇਵਾ ਵਾਸਤੇ ਆ, ਬਰਾਤ ਵਾਸਤੇ ਆ। ਮਾਤਾ ਜੀ ਮਠਿਆਈ ਸੰਗਤ ਨੂੰ ਛਕਾਉਣ ਤੋਂ ਮਨਾ ਕਰ ਦਿੰਦੇ ਨੇ। ਲਾਂਗਰੀ ਗੁਰੂ ਸਾਹਿਬ ਨੂੰ ਆ ਕੇ ਸਾਰੀ ਗੱਲ ਦੱਸਦਾ ਕਿ ਮਾਤਾ ਜੀ ਨੇ ਸਾਨੂੰ ਮਠਿਆਈ ਦੇਣ ਤੋਂ ਮਨਾ ਕਰਤਾ। ਤਾਂ ਗੁਰੂ ਸਾਹਿਬ ਉੱਥੇ ਫਿਰ ਬਚਨ ਕਰਦੇ ਨੇ ਕਿ ਜਿਹੜੀ ਮਠਿਆਈ ਮੇਰੀ ਸੰਗਤ ਨਹੀਂ ਖਾ ਸਕਦੀ, ਉਹ ਮਠਿਆਈ ਹੁਣ ਬਰਾਤ ਵੀ ਨਹੀਂ ਖਾਊਗੀ। ਸੰਗਤ 'ਚ ਬੈਠਾ ਕੋਈ ਸ਼ਰਧਾਲੂ ਗੁਰੂ ਸਾਹਿਬ ਨੂੰ ਸਵਾਲ ਕਰਦਾ ਕਿ ਮਹਾਰਾਜ, ਫਿਰ ਹੁਣ ਇਹ ਮਠਿਆਈ ਕੌਣ ਖਾਊਗਾ? ਤਾਂ ਗੁਰੂ ਸਾਹਿਬ ਅੱਗੋਂ ਜਵਾਬ ਦਿੰਦੇ ਨੇ ਕਿ ਹੁਣ ਇਹ ਮਠਿਆਈ ਤੁਰਕ ਖਾਣਗੇ, ਤੇ ਖਾਣਗੇ ਵੀ ਧੱਕੇ ਦੇ ਨਾਲ। ਗੁਰੂ ਸਾਹਿਬ ਦੇ ਮੂੰਹੋਂ ਇਹ ਬਚਨ ਨਿਕਲਣ ਦੀ ਹੀ ਦੇਰ ਸੀ ਕਿ ਅਗਲੀ ਹੀ ਰਾਤ ਤੁਰਕਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਉੱਥੇ ਫਿਰ ਹੁੰਦੀ ਆ ਗੁਰੂ ਸਾਹਿਬ ਦੀ ਪਹਿਲੀ ਜੰਗ, ਜਿਹਨੂੰ ਆਪਾਂ ਅੰਮ੍ਰਿਤਸਰ ਦੀ ਜੰਗ ਦੇ ਨਾਂ ਨਾਲ ਜਾਣਦੇ ਹਾਂ। ਤੇ ਇਸ ਜੰਗ ਦੀ ਵਜ੍ਹਾ ਬਣਿਆ ਸੀ ਇੱਕ ਬਾਜ। ਹੁਣ ਇੱਥੇ ਅੱਜ ਦੀ ਇਹ ਵੀਡੀਓ ਬਣਾਉਣ ਦਾ ਮੇਰਾ ਮਤਲਬ ਇਹ ਨਹੀਂ ਆ ਕਿ ਤੁਹਾਨੂੰ ਦੱਸਣਾ ਕਿ ਗੁਰੂ ਸਾਹਿਬ ਦੀ ਪਹਿਲੀ ਜੰਗ ਕਿਹੜੀ ਸੀਗੀ, ਉਹਦੀ ਵਜ੍ਹਾ ਕੀ ਸੀ ਤੇ ਇਹ ਜੰਗ ਕਿਉਂ ਹੋਈ ਸੀ। ਇਹਦੇ ਉੱਪਰ ਆਪਾਂ ਕਦੀ ਫਿਰ ਵੀਡੀਓ ਬਣਾ ਕੇ ਗੱਲ ਕਰ ਲਾਂਗੇ, ਪਰ ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਕਿਵੇਂ guru hargobind sahib ji ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਛੱਡ ਕੇ ਝਬਾਲ ਜਾ ਕੇ ਉੱਥੇ bibi veero ji ਦਾ ਵਿਆਹ ਕੀਤਾ, ਕਿਉਂ ਦੇਵਤਿਆਂ ਨੇ ਬਰਾਤ ਦੇ ਵਿੱਚ ਸ਼ਾਮਲ ਹੋ ਕੇ ਬਰਾਤੀਆਂ ਦੀ ਸੇਵਾ ਕੀਤੀ, ਜਿਸ ਜਗ੍ਹਾ ਤੇ bibi veero ji ਦਾ ਆਨੰਦ ਕਾਰਜ ਹੋਇਆ ਸੀ ਗੁਰੂ ਸਾਹਿਬ ਨੇ ਖੁਸ਼ ਹੋ ਕੇ ਉੱਥੇ ਕਿਹੜੇ ਬਚਨ ਕੀਤੇ ਸਨ ਜੋ ਅੱਜ ਵੀ ਸੱਚ ਹੋ ਰਹੇ ਨੇ। ਸੋ ਅੱਜ ਦੀ ਸਾਡੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਆ, ਖਾਸ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ, ਜਿਨ੍ਹਾਂ ਦੇ ਵਿਆਹ ਦੇ ਵਿੱਚ ਬੰਧਨ ਪੈ ਰਿਹਾ ਵਾ, ਜਿਹੜੇ ਕਹਿੰਦੇ ਨੇ ਕਿ ਸਾਡੇ ਜਿਹੜੇ ਵਿਆਹ ਦੇ ਸੰਜੋਗ ਆ ਬੱਝੇ ਹੋਏ ਆ, ਖੁੱਲ੍ਹ ਨਹੀਂ ਰਹੇ, ਜਾਂ ਫਿਰ ਜਿਨ੍ਹਾਂ ਦਾ ਰਿਸ਼ਤਾ ਤਾਂ ਹੋ ਜਾਂਦਾ ਆ ਪਰ ਨੇਪਰੇ ਨਹੀਂ ਚੜ੍ਹਦਾ, ਕਿਸੇ ਨਾ ਕਿਸੇ ਵਜ੍ਹਾ ਕਰਕੇ ਰੁਕਾਵਟ ਆ ਰਹੀ ਆ। ਮੇਰੇ ਮੂੰਹੋਂ ਇੱਦਾਂ ਦੀ ਗੱਲ ਸੁਣ ਕੇ ਤੁਹਾਨੂੰ ਇੱਦਾਂ ਲੱਗਦਾ ਹੋਊਗਾ ਕਿ ਸ਼ਾਇਦ ਮੈਂ ਕਿਸੇ ਜੋਤਿਸ਼ ਦੀ ਐਡ ਕਰਨ ਲੱਗਾ ਜਿਹੜਾ ਵਿਆਹ ਕਰਵਾਉਂਦਾ ਜਾਂ ਕੋਈ marriage ਬਿਊਰੋ ਦੀ ਗੱਲ ਕਰਨ ਲੱਗਾ, ਪਰ ਨਹੀਂ, ਆਪਾਂ ਉਹਦੀ ਗੱਲ ਨਹੀਂ ਕਰਨ ਲੱਗੇ, ਆਪਾਂ ਗੱਲ ਕਰਨ ਲੱਗੇ ਹਾਂ ਗੁਰਦੁਆਰਾ ਬੀਬੀ ਵੀਰੋ ਜੀ, ਜੋ ਕਿ ਝਬਾਲ ਵਿਖੇ ਆ, ਤੇ ਉੱਥੇ ਅਰਦਾਸ ਬੇਨਤੀ ਕਰਨ ਦੇ ਨਾਲ ਜਿਹੜੇ ਵਿਆਹ ਦੇ ਬੱਝੇ ਹੋਏ ਸੰਜੋਗ ਆ ਖੁੱਲ ਜਾਂਦੇ ਆ। ਹੁਣ ਉਸ ਗੁਰਦੁਆਰਾ ਸਾਹਿਬ ਦਾ ਪੂਰਾ ਇਤਿਹਾਸ ਕੀ ਆ, ਉਹ ਜਾਣਾਂਗੇ ਆਪਾਂ ਅੱਜ ਦੇ ਆਪਣੀ ਇਸ ਵੀਡੀਓ 'ਚ। ਪਰ ਉਸ ਤੋਂ ਪਹਿਲਾਂ ਮੈਂ ਹਰ ਵਾਰ ਦੀ ਤਰ੍ਹਾਂ ਇੱਕ ਬੇਨਤੀ ਕਰੂੰਗਾ ਕਿ ਜਿਹੜੇ ਵਿਊਵਰਸ ਅੱਜ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਨੇ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਅੱਗੇ ਤੋਂ ਅਸੀਂ ਸਿੱਖ ਇਤਿਹਾਸ ਦੇ ਉੱਪਰ ਕੋਈ ਵੀ ਅਜਿਹੀ ਇਨਫੋਰਮੇਟਿਵ ਵੀਡੀਓ ਲੈ ਕੇ ਆਈਏ ਤਾਂ ਉਹਦਾ ਲਿੰਕ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ ਤੇ ਤੁਸੀਂ ਇਸ ਵੀਡੀਓ ਨੂੰ ਸਭ ਤੋਂ ਪਹਿਲਾਂ ਦੇਖ ਸਕੋ। ਤੇ ਜਿਹੜੇ ਸਾਡੇ ਪੁਰਾਣੇ ਵਿਊਵਰਸ ਨੇ, ਉਹ ਇੱਕ ਵਾਰ ਆਪਣੀ ਸਬਸਕ੍ਰਿਪਸ਼ਨ ਨੂੰ ਅਪਡੇਟ ਜ਼ਰੂਰ ਕਰ ਲੈਣ, ਕਿਉਂਕਿ ਤੁਹਾਡੇ ਸਾਥ, ਤੁਹਾਡੇ ਪਿਆਰ ਸਦਕਾ ਆਪਣੇ ਪਰਿਵਾਰ ਦੇ ਵਿੱਚ ਚਾਰ ਲੱਖ ਤੋਂ ਜ਼ਿਆਦਾ ਮੈਂਬਰ ਜੁੜ ਚੁੱਕੇ ਨੇ। ਹੁਣ ਪਰਿਵਾਰ ਇੰਨਾ ਵੱਡਾ ਹੋਵੇ ਪਰ ਫਿਰ ਵੀ ਵੀਡੀਓ ਦੇਖਣ ਵਾਲੀ ਸੰਗਤ ਬਹੁਤ ਘੱਟ ਹੋਵੇ, ਵਧੀਆ ਜਿਹਾ ਨਹੀਂ ਲੱਗਦਾ ਨਾ। ਸੋ ਸਾਡੀ ਮਿਹਨਤ ਨੂੰ ਆਪ ਸਭ ਦੇ ਸਾਥ ਦੀ ਲੋੜ ਆ, ਇਸ ਕਰਕੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓਜ਼ ਨੂੰ ਵਿਊ ਵੀ ਜ਼ਰੂਰ ਕਰਿਆ ਕਰੋ, ਉਹ ਵੀ ਲਾਸਟ ਤੱਕ। ਤੇ ਜਿਹੜੇ ਵਿਊਅਰ ਸਾਡੇ ਚੈਨਲ ਤੇ ਪੁਰਾਣੇ ਜੁੜੇ ਆ, ਉਹ ਜਾਣਦੇ ਆ ਕਿ ਅਸੀਂ ਆਪਣੇ ਚੈਨਲ ਦੇ ਉੱਪਰ ਇੱਕ ਸੀਰੀਜ਼ ਸ਼ੁਰੂ ਕੀਤੀ ਹੋਈ ਆ, ਜਿਹਦੇ ਵਿੱਚ ਅਸੀਂ ਅਜਿਹੀ ਵੀਡੀਓ ਬਣਾ ਰਹੇ ਹਾਂ ਜਿਨ੍ਹਾਂ ਵਿੱਚ ਅਸੀਂ ਦੱਸਦੇ ਹਾਂ ਉਹਨਾਂ ਗੁਰਦੁਆਰਾ ਸਾਹਿਬ ਬਾਰੇ, ਉਹਨਾਂ ਧਾਰਮਿਕ ਸਥਾਨਾਂ ਬਾਰੇ, ਉਹਨਾਂ ਨਿਸ਼ਾਨੀਆਂ ਬਾਰੇ ਜਿਨ੍ਹਾਂ ਉੱਪਰ ਗੁਰੂ ਸਾਹਿਬ ਦੀ ਬਖਸ਼ਿਸ਼ਾਂ ਦੀ ਕਲਾ ਅੱਜ ਵੀ ਵਰਤ ਰਹੀ ਆ। ਤੇ ਇਸ ਤੋਂ ਇਲਾਵਾ ਅਸੀਂ ਆਪਣੇ ਚੈਨਲ ਦੇ ਉੱਪਰ ਸਮੇਂ-ਸਮੇਂ ਤੇ ਪੋਡਕਾਸਟ ਵੀ ਕਰਦੇ ਰਹਿੰਦੇ ਹਾਂ। ਸੋ ਸਿੱਖੀ ਨਾਲ ਸੰਬੰਧਿਤ, ਸਿੱਖੀ ਸਿਧਾਂਤਾਂ ਨਾਲ ਸੰਬੰਧਿਤ, ਪੰਜਾਬ ਨਾਲ ਸੰਬੰਧਿਤ ਤੁਹਾਡੇ ਮਨ ਦੇ ਅੰਦਰ ਕੋਈ ਵੀ ਸਵਾਲ ਆ, ਕੋਈ ਵੀ ਸ਼ੰਕਾ ਆ, ਤਾਂ ਸਾਨੂੰ ਕਮੈਂਟ ਕਰੋ। ਅਸੀਂ ਆਪਣੇ ਆਉਣ ਵਾਲੇ ਪੋਡਕਾਸਟ ਦੇ ਵਿੱਚ ਉਸ ਸਵਾਲ ਦੀ, ਉਸ ਸ਼ੰਕੇ ਦੀ ਨਿਵਰਤੀ ਜ਼ਰੂਰ ਕਰਾਂਗੇ, ਉਹਦੇ ਉੱਪਰ ਵਿਚਾਰ ਕਰਾਂਗੇ। ਤੇ ਜਿਨ੍ਹਾਂ ਨਾਲ ਤੁਸੀਂ ਚਾਹੁੰਦੇ ਹੋ ਕਿ ਅਸੀਂ ਪੋਡਕਾਸਟ ਕਰੀਏ, ਤੁਸੀਂ ਸਾਨੂੰ ਉਹਨਾਂ ਦੀ ਈਮੇਲ I D, ਸਾਨੂੰ ਉਹਨਾਂ ਦਾ ਇੰਸਟਾਗ੍ਰਾਮ ਅਕਾਊਂਟ, ਸਾਨੂੰ ਉਹਨਾਂ ਦਾ ਨੰਬਰ ਜਿਹੜਾ ਆ, ਉਹ ਸਾਨੂੰ ਸਾਡੇ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦੇ ਹੋ, ਡੀ ਐਮ ਕਰ ਸਕਦੇ ਹੋ। ਸੋ ਹੁਣ ਆਪਾਂ ਵੱਧਦੇ ਹਾਂ ਅੱਜ ਦੀ ਆਪਣੀ ਇਸ ਵੀਡੀਓ ਵੱਲ, ਜਿਹਦੇ 'ਚ ਆਪਾਂ ਗੱਲ ਕਰ ਰਹੇ ਸੀ ਗੁਰਦੁਆਰਾ ਸਾਹਿਬ ਬੀਬੀ ਵੀਰੋ ਜੀ। ਹੁਣ ਇਸ ਗੁਰਦੁਆਰਾ ਸਾਹਿਬ ਦੀ ਗੱਲ ਕਰਨ ਤੋਂ ਪਹਿਲਾਂ ਆਪਾਂ ਜਾਣ ਲੈਂਦੇ ਹਾਂ ਕਿ ਬੀਬੀ ਵੀਰੋ ਜੀ ਕੌਣ ਸਨ। ਭਾਈ ਕਾਹਨ ਸਿੰਘ ਨਾਭਾ ਜੀ ਦੇ ਮਹਾਨ ਕੋਸ਼ ਦੇ ਅਨੁਸਾਰ ਬੀਬੀ ਵੀਰੋ ਜੀ ਦਾ ਜਿਹੜਾ ਜਨਮ ਆ, ਉਹ ਸੰਮਤ ਸੋਲਾਂ ਸੌ ਬਹੱਤਰ ਈਸਵੀ ਨੂੰ ਮਾਤਾ ਦਮੋਦਰੀ ਜੀ ਦੀ ਕੁੱਖੋਂ ਪਿਤਾ guru hargobind sahib ji ਦੇ ਘਰ ਹੋਇਆ ਸੀ। ਉਨੀ ਦਿਨੀ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ guru hargobind sahib ji ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰਹਿੰਦੇ ਸਨ। ਇਸ ਕਰਕੇ ਬੀਬੀ ਵੀਰੋ ਜੀ ਦਾ ਜਿਹੜਾ ਜਨਮ ਆ, ਉਹ ਅੰਮ੍ਰਿਤਸਰ ਸਾਹਿਬ ਵਿਖੇ ਸਥਾਪਿਤ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਹੁੰਦਾ ਆ। ਬੀਬੀ ਵੀਰੋ ਜੀ guru hargobind sahib ji ਦੀ ਬਹੁਤ ਲਾਡਲੀ ਧੀ ਸੀ। ਬੀਬੀ ਵੀਰੋ ਜੀ ਜਦੋਂ ਵਿਆਹੁਣ ਦੇ ਲਾਇਕ ਹੁੰਦੇ ਨੇ ਤਾਂ ਗੁਰੂ ਸਾਹਿਬ ਉਹਨਾਂ ਦਾ ਰਿਸ਼ਤਾ ਮੰਨੇ ਪਿੰਡ ਦੇ ਖੱਤਰੀ ਸਿੱਖ ਧਰਮ ਜੀ ਦੇ ਸੁਪੁੱਤਰ ਸਾਧੂ ਜੀ ਨਾਲ ਪੱਕਾ ਕਰਦੇ ਨੇ। ਹੁਣ ਜਿਵੇਂ ਕਿ ਆਪਾਂ ਵੀਡੀਓ ਦੀ ਸ਼ੁਰੂਆਤ ਵਿੱਚ ਗੱਲ ਕਰ ਰਹੇ ਸੀ ਕਿ ਗੁਰੂ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰਹਿ ਰਹੇ ਨੇ ਤੇ ਉੱਥੇ ਹੀ ਰਹਿ ਕੇ ਵਿਆਹ ਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਨੇ, ਘਰ 'ਚ ਮਠਿਆਈ ਤੱਕ ਆ ਚੁੱਕੀ ਆ, ਪਰ ਫਿਰ ਤੁਰਕਾਂ ਵੱਲੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਆ। ਗੁਰੂ ਸਾਹਿਬ ਵਿਆਹ ਦਾ ਕਰਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਝਬਾਲ ਵਿਖੇ ਆ ਜਾਂਦੇ ਨੇ ਤੇ ਹੁਣ ਇੱਥੇ ਝਬਾਲ ਆ ਕੇ ਗੁਰੂ ਸਾਹਿਬ ਦਾ ਇੱਕ ਬਹੁਤ ਹੀ ਪਿਆਰਾ ਸਿੱਖ ਆ, ਬਹੁਤ ਸ਼ਰਧਾਲੂ ਸਿੱਖ ਆ, ਭਾਈ ਲੰਗਾਹ। ਗੁਰੂ ਸਾਹਿਬ ਭਾਈ ਲੰਗਾਹ ਦੀ ਹਵੇਲੀ ਨੂੰ ਚੁਣਦੇ ਨੇ ਬੀਬੀ ਵੀਰੋ ਜੀ ਦੇ ਵਿਆਹ ਵਾਸਤੇ ਤੇ ਭਾਈ ਲੰਗਾਹ ਜੀ ਦੀ ਹਵੇਲੀ ਦੇ ਵਿੱਚ ਹੀ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਹੁੰਦਾ ਆ। ਵਿਆਹ ਵਾਲੀਆਂ ਜਿੰਨੀਆਂ ਵੀ ਰਸਮਾਂ ਸਾਰੀਆਂ ਉੱਥੇ ਕੀਤੀਆਂ ਜਾਂਦੀਆਂ। ਭਾਈ ਸੰਤੋਖ ਸਿੰਘ ਜੀ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਲਿਖਦੇ ਨੇ ਕਿ ਜਦੋਂ ਬੀਬੀ ਵੀਰੋ ਜੀ ਦਾ ਆਨੰਦ ਕਾਰਜ ਹੋ ਰਿਹਾ ਸੀ, ਜਦੋਂ ਉਹਨਾਂ ਦਾ ਵਿਆਹ ਹੋ ਰਿਹਾ ਸੀ, ਤਾਂ ਉਸ ਵੇਲੇ ਜਿਹੜੇ ਸਿੰਘ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਜੰਗ ਦਾ ਕਰਕੇ ਬਹੁਤ ਥੱਕੇ ਹੋਏ ਹੁੰਦੇ ਆ। ਇਸ ਕਰਕੇ ਜਿਹੜੇ ਦੇਵਤੇ ਆ ਉਹ ਅਸਮਾਨ ਤੇ ਉਤਰਦੇ ਨੇ ਤੇ ਉਸ ਵਿਆਹ ਦੇ ਵਿੱਚ ਹਾਜ਼ਰੀ ਭਰਦੇ ਨੇ ਤੇ ਬਰਾਤ ਦੀ ਜਿਹੜੀ ਸੇਵਾ ਪਾਣੀ ਆ, ਜਿਹੜੀ ਆਓ ਭਗਤ ਆ, ਉਹ ਦੇਵਤਿਆਂ ਵੱਲੋਂ ਕੀਤੀ ਜਾਂਦੀ ਆ। ਹੁਣ ਜਦੋਂ ਆਨੰਦ ਕਾਰਜ ਦੀਆਂ ਸਾਰੀਆਂ ਰਸਮਾਂ ਪੂਰੀਆਂ ਹੋ ਜਾਂਦੀਆਂ ਨੇ, ਵਿਆਹ ਸੰਪੂਰਨ ਹੋ ਜਾਂਦਾ ਆ, ਤਾਂ ਉਸ ਵੇਲੇ ਸ੍ਰੀ guru hargobind sahib ji ਮਹਾਰਾਜ ਇੰਨੇ ਜ਼ਿਆਦਾ ਪ੍ਰਸੰਨ ਹੁੰਦੇ ਨੇ, ਇੰਨੇ ਜ਼ਿਆਦਾ ਖੁਸ਼ ਹੁੰਦੇ ਨੇ ਕਿ ਉਹ ਖੁਸ਼ੀ ਵਿੱਚ ਉੱਥੇ ਬਚਨ ਕਰਦੇ ਨੇ ਕਿ ਅੱਜ ਤੋਂ ਬਾਅਦ ਜਿਸ ਕਿਸੇ ਦੇ ਵਿਆਹ ਵਿੱਚ ਵੀ ਰੁਕਾਵਟ ਆ ਰਹੀ ਹੋਊਗੀ, ਕਿਸੇ ਦੇ ਵੀ ਸੰਜੋਗ ਬੱਝੇ ਹੋਣਗੇ, ਤਾਂ ਇਸ ਜਗ੍ਹਾ ਤੇ ਆ ਕੇ ਸ਼ਰਧਾ ਨਾਲ, ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰੇ, ਉਸ ਦੇ ਵਿਆਹ ਦੇ ਬੱਝੇ ਹੋਏ ਸੰਜੋਗ ਖੁੱਲ੍ਹ ਜਾਣਗੇ, ਉਹਦੇ ਵਿਆਹ ਵਿੱਚ ਆ ਰਹੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਤੇ ਗੁਰੂ ਸਾਹਿਬ ਵੱਲੋਂ ਕੀਤੇ ਗਏ ਬਚਨ ਅਟੱਲ ਨੇ ਤੇ ਇਹ ਬਚਨ ਅੱਜ ਵੀ ਉਸ ਜਗ੍ਹਾ ਤੇ ਪੂਰੇ ਹੋ ਰਹੇ ਨੇ। ਜੇ ਕਿਸੇ ਦਾ ਵਿਆਹ ਨਹੀਂ ਹੋ ਰਿਹਾ ਤਾਂ ਇੱਕ ਵਾਰ ਇਸ ਗੁਰਦੁਆਰਾ ਸਾਹਿਬ ਜ਼ਰੂਰ ਜਾਓ। ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਕੋਲ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਿੰਡ ਝਬਾਲ ਦੇ ਵਿੱਚ bibi veero ji ਦਾ ਗੁਰਦੁਆਰਾ ਸਾਹਿਬ ਆ। ਇਹ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਆ। ਇੱਥੇ ਮਾਈ ਭਾਗੋ ਜੀ ਦਾ ਗੁਰਦੁਆਰਾ ਸਾਹਿਬ ਵੀ ਆ, ਇੱਕ ਪੁਰਾਤਨ ਖੂਹ ਵੀ ਆ। ਤੇ ਇੱਥੇ ਜਾ ਕੇ ਤੁਸੀਂ ਆਪਣੇ ਵਿਆਹ ਦੀ ਅਰਦਾਸ ਬੇਨਤੀ ਕਰੋ, ਗੁਰੂ ਸਾਹਿਬ ਜ਼ਰੂਰ ਕਿਰਪਾ ਕਰਨਗੇ, ਤੁਹਾਡੇ ਵਿਆਹ ਦੇ ਬੱਝੇ ਸੰਜੋਗ ਜਿਹੜੇ ਆ ਉਹ ਜ਼ਰੂਰ ਖੁੱਲ ਜਾਣਗੇ। ਸੋ ਇੱਕ ਵਾਰ ਇਸ ਗੁਰਦੁਆਰਾ ਸਾਹਿਬ 'ਚ ਜ਼ਰੂਰ ਜਾਓ, ਅਰਦਾਸ ਬੇਨਤੀ ਜ਼ਰੂਰ ਕਰੋ ਗੁਰੂ ਮਹਾਰਾਜ ਦੇ ਅੱਗੇ, ਗੁਰੂ ਸਾਹਿਬ ਅੰਗ ਸੰਗ ਸਹਾਈ ਹੋਣਗੇ, ਤੁਹਾਡੇ ਜਿਹੜੇ ਕਾਰਜ ਆ ਉਹ ਰਾਸ ਹੋਣਗੇ। ਸੜਕਾਂ ਦੇ ਵਿੱਚ, ਚੌਂਕ ਦੇ ਵਿੱਚ ਝਾੜੂ ਖਿਲਾਰਨ ਨਾਲੋਂ ਚੰਗਾ, ਤੀਲੇ ਖਿਲਾਰਨ ਨਾਲੋਂ ਚੰਗਾ, ਤਾਲੇ ਸੁੱਟਣ ਨਾਲੋਂ ਤਾਂ ਚੰਗਾ ਹੀ ਆ ਨਾ ਆਪਾਂ ਗੁਰੂ ਘਰ ਜਾਈਏ, ਗੁਰੂ ਸਾਹਿਬ ਦਾ ਓਟ ਆਸਰਾ ਲਈਏ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ। ਤੇ ਹਾਂ, ਸ਼ੁਰੂਆਤ ਦੇ ਵਿੱਚ ਆਪਾਂ ਜਿਹੜੀ ਜੰਗ ਦੀ ਗੱਲ ਕੀਤੀ ਸੀ, guru hargobind sahib ji ਮਹਾਰਾਜ ਜੀਆਂ ਦੀ ਪਹਿਲੀ ਜੰਗ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਜੰਗ, ਜੇਕਰ ਤੁਸੀਂ ਚਾਹੁੰਦੇ ਜੇ ਕਿ ਮੈਂ ਇਹਦੇ ਉੱਪਰ ਵੀ ਇੱਕ ਪੂਰੀ ਵੀਡੀਓ ਲੈ ਕੇ ਆਵਾਂ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਪਹਿਲੀ ਜੰਗ ਲਿਖ ਕੇ ਕਮੈਂਟ ਕਰ ਦਿਓ। ਇਸ ਤੋਂ ਇਲਾਵਾ ਕਮੈਂਟਾਂ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਓ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਗੁਰਦੁਆਰਾ ਬੀਬੀ ਵੀਰੋ ਜੀ ਵਿਖੇ ਅਰਦਾਸ ਬੇਨਤੀ ਕਰਨ ਦੇ ਨਾਲ ਜਿਨ੍ਹਾਂ ਦੇ ਕਾਰਜ ਸਵਰੇ ਨੇ, ਜਿਨ੍ਹਾਂ ਦਾ ਵਿਆਹ ਹੋਇਆ ਵਾ, ਉਹ ਵੀ ਮੈਨੂੰ ਕਮੈਂਟ ਜ਼ਰੂਰ ਕਰਨ, ਤਾਂ ਜੋ ਕਮੈਂਟ ਪੜ੍ਹਨ ਵਾਲੀ ਜਿਹੜੀ ਬਾਕੀ ਸੰਗਤ ਹੈ ਉਹਨੂੰ ਪਤਾ ਲੱਗ ਸਕੇ ਕਿ ਵਾਕਈ ਇਸ ਜਗ੍ਹਾ ਦੇ ਉੱਪਰ ਗੁਰੂ ਮਹਾਰਾਜ ਜੀਆਂ ਦੀ ਬਖਸ਼ਿਸ਼ਾਂ ਦੀ ਕਲਾ ਅੱਜ ਵੀ ਵਰਤ ਰਹੀ ਆ। ਸੋ ਜਿਵੇਂ ਤੁਹਾਨੂੰ ਮੇਰੀ ਵੀਡੀਓਜ਼ ਦਾ ਇੰਤਜ਼ਾਰ ਰਹਿੰਦਾ ਆ, ਮੈਨੂੰ ਵੀ ਤੁਹਾਡੇ ਕਮੈਂਟਾਂ ਦਾ ਬਹੁਤ ਹੀ ਬਹੁਤ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਆ, ਇਸ ਲਈ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਦੂਜਿਆਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਿਓ। ਤੇ ਮੈਂ ਉਮੀਦ ਕਰਦਾ ਕਿ ਤੁਸੀਂ ਚੈਨਲ ਨੂੰ ਤਾਂ ਸਬਸਕ੍ਰਾਈਬ ਕਰ ਹੀ ਲਿਆ ਹੋਣਾ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।